ਅਪੀਲ ਕਰਦਾ ਦੋਸਤੋ, ਕੁਝ ਵੀ ਹੋ ਜੇ, ਅਗਰ ਜਾਨ ਚਲੀ ਵੀ ਜਾਂਦੀ ਹੈ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵਾਅਦਾ ਮੰਗਦਾ। ਸੰਗਤ ਦੋ ਪਲ ਲਈ ਇੱਕ ਵਾਰੀ ਸ਼ਾਂਤ ਹੋਈਏ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇਹੋ ਜਿਹੇ ਢਾਡੀ ਵੀਰਾਂ ਦੇ ਦਰਸ਼ਨ ਕਰਵਾਏ ਨੇ ਜਾਂ ਬਲਦੇਵ ਸਿੰਘ ਵਡਾਲਾ ਜੀ ਵਰਗੀਆਂ ਹਸਤੀਆਂ ਨੇ ਆ ਕੇ ਸਾਡੇ ਇਸ ਮੋਰਚੇ ਦੇ ਵਿੱਚ ਗੁਰੂ ਚਰਨਾਂ ਦੇ ਵਿੱਚੋਂ ਗੁਰਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ। ਮੈਂ ਪੂਰੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਕੋਟਾਨ ਕੋਟ ਧੰਨਵਾਦ ਕਰਦਾ ਹਾਂ ਵਡਾਲਾ ਸਾਹਿਬ ਹੋਰਾਂ ਦਾ, ਉਹਨਾਂ ਦੇ ਨਾਲ ਆਏ ਸੁਖਪ੍ਰੀਤ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇੱਕ ਪਿਆਰਿਓ ਗੱਲ ਇਹ ਹੈ, ਇਸ ਵੇਲੇ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ। ਇਹ ਠੀਕ ਹੈ, ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ। ਅਗਰ ਉਹ ਉਪਰਾਲਾ ਕਰ ਲੈਂਦੇ ਤਾਂ ਜਿਸ ਵੇਲੇ ਵਡਾਲਾ ਸਾਹਿਬ ਉਸ ਮੋਰਚਾ ਲਾ ਕੇ ਬੈਠੇ ਨੇ ਤਾਂ ਜਾਇਆ ਜਾਣਾ ਸੀ, ਕੋਈ ਦਿੱਕਤ ਨਹੀਂ ਇਸ ਗੱਲ 'ਚ। ਇਹ ਸਾਡੇ ਵੱਲੋਂ ਹੀ ਉਪਰਾਲਾ ਨਹੀਂ ਹੋਇਆ, ਇਸ ਗੱਲ ਲਈ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਤੇ ਨਾਲ ਵਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਵਡਾਲਾ ਸਾਹਿਬ, ਤੁਸੀਂ ਗੱਲ ਕਹੀ ਹੈ ਕਿ ਜਦੋਂ ਉੱਥੇ ਦਰਸ਼ਨ ਕਰਨ ਆਉਣੇ ਹੋ ਉਦੋਂ ਹੀ ਦਰਸ਼ਨ ਦੇ ਦਿਆ ਕਰੋ, ਉੱਥੇ ਆ ਜਾਇਆ ਕਰੋ। ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ। ਤੁਸੀਂ ਬਾਅਦ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਪੰਜ ਕੁ ਦਿਨ ਉੱਥੇ ਲਾ ਦਿਓ। ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤਫਾਕ ਰੱਖਦੇ ਹਾਂ। ਤੁਸੀਂ ਪੰਜ ਦਿਨ ਕਿਹਾ, ਅਸੀਂ ਤਾਂ ਇਹ ਵੀ ਕਹਾਂਗੇ ਕਿ ਵਾਹਿਗੁਰੂ ਕਿਰਪਾ ਕਰਨ, ਅਗਰ ਤਾਂ ਵਡਾਲਾ ਸਾਹਿਬ ਇਸ ਮੋਰਚੇ ਚੋਂ ਸਹੀ ਸਲਾਮਤ ਮੁੜ ਦੁਬਾਰਾ ਮੋਰਚਾ ਜਿੱਤ ਕੇ ਜਿਉਂਦੇ ਜਿਉਂਦੇ ਉੱਠ ਗਏ।
ਜਿੱਤਾਂਗੇ, ਜਿੱਤਾਂਗੇ, ਬੋਲੇ ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ।
ਦੇ ਰਹੇ ਹਾਂ ਦੇ।
ਪਾਣੀ ਫੜਾਓ।
ਅਸੀਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰਨ ਲੱਗੇ।
ਗੁਰੂ ਦੇ ਸਿੱਖ ਹੋਣ ਦੇ ਨਾਤੇ ਅਸੀਂ ਇਹ ਨਿਭਾਵਾਂਗੇ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸੋ ਦੂਸਰੀ
ਕੋਈ
ਕੋਈ ਕੋਈ।
ਜਥੇਬੰਦੀ ਸਾਰੀ ਬੈਠੀ ਹੈ। ਅੱਜ ਅਪੀਲ ਕਰਦਾ ਦੋਸਤੋ, ਕੁਝ ਵੀ ਹੋ ਜੇ, ਅਗਰ ਜਾਨ ਚਲੀ ਵੀ ਜਾਂਦੀ ਹੈ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵਾਅਦਾ ਮੰਗਦਾ, ਤੁਹਾਡੀ ਲੋੜ ਹੈ ਜੋ ਵਡਾਲਾ ਸਾਹਿਬ ਨੇ ਕਿਹਾ, ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਵਿਸ਼ਵਾਸ ਦਿਵਾਓ ਕਿ ਇਸ ਗੱਲ ਦੇ ਉੱਤੇ ਪੂਰੇ ਉਤਰਨਗੇ।
ਸ੍ਰੀ ਅਕਾਲ। ਵੱਲ ਵੇਖਾਂ ਤੇ ਤੁਸੀਂ ਮੇਰੇ ਸਾਰੇ ਬਜ਼ੁਰਗ ਹੋ ਤੇ ਤੁਹਾਡੇ ਬਜ਼ੁਰਗਾਂ ਦੇ ਸੰਘਰਸ਼ ਅੱਗੇ ਸਿਰ ਝੁਕਦਾ ਹੈ। ਮੈਂ ਤੁਹਾਡੇ ਅੱਗੇ ਆਪਣੀ ਗੱਲ ਰੱਖ ਸਕਦਾ ਹਾਂ, ਪਰ ਮਾਫੀ ਤੁਸੀਂ ਮੇਰੇ ਕੋਲ ਮੰਗੋ ਨਹੀਂ, ਇਹ ਨਹੀਂ ਮੈਨੂੰ ਥਾਲੀਆਂ ਸੀਗੀਆਂ ਪਿਤਾ ਕੋਲ। ਆਖਿਆ ਨਾਨਕ ਗੁੱਸਾ ਨਹੀਂ ਲੱਗਿਆ? ਕਹਿੰਦੇ ਹੀ ਤੇ ਦੱਸਣ ਆਇਆ ਦੁਨੀਆ ਦੇ ਲੋਕੋ, ਆਪਣੇ ਬਜ਼ੁਰਗਾਂ ਨੂੰ ਇੰਨਾ ਕੁ ਅਦਬ ਦਿਓ, ਇਹ ਰੱਬ ਵਰਗੇ ਨੇ, ਤੁਸੀਂ ਰੱਬ ਵੀ ਬਣ ਜਾਇਓ, ਰੱਬ ਬਣਨ ਵਾਲੀ ਕੁਤਾਹੀ ਨਾ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਲਈ ਇੱਥੇ ਤੁਸੀਂ ਸਾਡੇ ਵੱਡੇ ਵਡੇਰੇ ਹੋ, ਅਦਬ ਦਿੰਦੇ ਆ, ਤੁਸੀਂ ਸਾਡੇ ਕੋਲ ਮਾਫੀ ਦੇ ਸ਼ਬਦ ਨਹੀਂ ਕਹਿੰਦਾ। ਸਤਿਗੁਰੂ ਕਿਰਪਾ ਕਰੇ, ਸਾਡੇ ਸਿਰ ਤੇ ਹੱਥ ਰੱਖਿਓ। ਤੁਹਾਡੀ ਫਤਿਹ ਸਾਡੀ ਫਤਿਹ, ਤੁਹਾਡੇ ਕਰਕੇ ਸਾਡੀ ਫਤਿਹ। ਤੇ ਮਹਾਰਾਜ ਜੀ ਕਹਿੰਦੇ ਨੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਕਿ ਤੁਹਾਨੂੰ ਛੇਤੀ ਤੋਂ ਛੇਤੀ ਤੁਰੰਤ ਮਹਾਰਾਜ ਫਤਿਹ ਜਾਬੀਆਂ ਬਖਸ਼ਣ। ਅਸੀਂ ਤਿੰਨ ਸੌ ਅਠਾਈ ਪਾਵਨ ਸਰੂਪ ਮਹਾਰਾਜ ਜੀ ਦੇ ਅਦਬ ਵਾਸਤੇ ਉਸ ਦਾ ਵੀ ਇਨਸਾਫ ਜਿਹੜਾ ਲੈ ਸਕੀਏ। ਪਹਿਲਾਂ ਤੇ ਮੰਨਣ ਨੂੰ ਕੋਈ ਤਿਆਰ ਨਹੀਂ ਸੀ ਰਹੇ ਸਾਂ, ਅੱਜ ਉਹ ਸੱਚ ਹੋ ਗਈ, ਪੰਥ ਵੀ ਕਹਿ ਰਿਹਾ। ਤੇ ਗੁਰੂ ਕਿਰਪਾ ਕਰਨ, ਮੇਰੇ ਵੱਲੋਂ ਅਗਰ ਤੁਹਾਨੂੰ ਕੋਈ ਗੱਲ ਕੀਤੀ ਮਾੜੀ ਮੋਟੀ ਵੀ ਲੱਗੀ ਹੋਵੇ, ਮੈਂ ਜ਼ਰੂਰ ਮਾਫੀ ਮੰਗ ਸਕਦਾ, ਤੁਸੀਂ ਨਹੀਂ। ਇਸ ਲਈ ਤੁਸੀਂ ਬਜ਼ੁਰਗ ਹੋ, ਵੱਡੇ ਹੋ, ਅਦਬ ਕਰਦਾ ਹੈ। ਗੁਰੂ ਰਹਿਮਤ ਕਰੇ ਤੁਹਾਨੂੰ।